ਮਿੱਤਰੋ, ਮੱਝਾਂ ਰੱਖਣ 'ਚ ਫਾਇਦਾ ਜਾਂ ਨੁਕਸਾਨ, ਅੱਜ ਤੁਹਾਨੂੰ ਇੱਕ ਪੂਰੀ ਵੀਡੀਓ ਤਜਰਬੇ ਰਾਹੀਂ ਸ਼ੇਅਰ ਕਰਾਂਗੇ। ਮੈਂ ਹਿਸਾਬ ਹੀ ਲਿਖੀ ਕਰਾਂ ਆ, ਮਤਲਬ ਕਿ ਮੇਰਾ ਮਿੱਤਰੀ ਆ ਬੱਬੀ ਹਰੀਗੜ੍ਹ ਵਾਲਾ। ਇੱਕ ਮੱਝ ਦਾ ਆਪਾਂ ਹਿਸਾਬ ਤੁਹਾਨੂੰ ਦੱਸਦੇ, ਇੱਕ ਮੱਝ ਦੇ ਹਿਸਾਬ ਨਾਲ ਸਾਰਾ ਕੁਝ ਲਾਇਆ ਹਨਾ। ਤੁਸੀਂ ਇਹ ਦੱਸਿਓ ਵੀ ਕਿੱਥੇ ਗਲਤੀ ਆ। ਪਹਿਲੀ ਗੱਲ ਆਪਾਂ ਤੂੜੀ ਦੀ ਕਰਦੇ ਹਾਂ। ਤੂੜੀ ਦਾ ਰੇਟ ਮਿੱਤਰੋ ਵਾਧਾ ਘਟਦਾ ਰਹਿੰਦਾ, ਕਦੇ ਚਾਰ ਸੌ, ਕਦੇ ਤਿੰਨ ਸੌ, ਕਦੇ ਪੰਜ ਸੌ, ਇੱਕ ਵਾਰੀ ਹਜ਼ਾਰ ਨੂੰ ਵੀ ਤੂੜੀ ਹੋ ਗਈ ਸੀ। ਆਪਾਂ ਵਿਚਾਰਲੀ ਜੀ ਗੱਲ ਕਰਾਂਗੇ, ਮੰਨ ਲਾ ਮੇਲ ਜੀ ਖਾਂਦੀ ਮੀਡੀਅਮ ਜੀ, ਮਤਲਬ ਕਿ ਇੱਕ ਮੱਝ ਜੇ ਪੰਦਰਾਂ ਕਿਲੋ ਤੂੜੀ ਦਿਨ ਦੀ ਖਾਂਦੀ ਆ ਹਨਾ, ਵੀ ਪੰਦਰਾਂ ਕਿਲੋ ਤੂੜੀ ਇੱਕ ਦਿਨ ਦੀ ਖਾ ਗਈ, ਤਾਂ ਮਤਲਬ ਕਿ ਆਪਾਂ ਪੰਜ ਸੌ ਨੂੰ ਤੂੜੀ ਲਾਈ ਆ। ਕੁਆਂਟਲ ਦਾ ਰੇਟ ਪੰਜ ਰੁਪਏ ਕਿਲੋ ਵਹਿ ਗਈ ਨਾ, ਤੇ ਪੰਜ ਰੁਪਏ ਕਿਲੋ ਆ, ਪੰਦਰਾਂ ਕਿਲੋ ਤੂੜੀ ਖਾਂਦੀ ਆ, ਦਿਨ ਦੀ ਪਝੱਤਰ ਰੁਪਏ ਦੀ ਤੂੜੀ ਖਾ ਗਈ। ਸਾਲ 'ਚ ਕਿੰਨੇ ਦਿਨ ਹੁੰਦੇ ਨੇ? ਤਿੰਨ ਸੌ ਪੈਂਹਠ। ਇੱਕ ਮੱਝ ਦਾ ਹਿਸਾਬ ਆਪਾਂ ਬਚਤ ਕੱਢ ਕੇ ਦੱਸਾਂਗੇ ਤਾਂ ਸਤਾਈ ਹਜ਼ਾਰ ਤਿੰਨ ਸੌ ਪਝੱਤਰ ਰੁਪਏ ਦੀ ਇੱਕ ਸਾਲ 'ਚ ਤੂੜੀ ਖਾ ਗਈ ਮੱਝ। ਹੁਣ ਦਾਣਾ ਸਵੇਰੇ ਕਿਲੋ, ਸ਼ਾਮ ਨੂੰ ਕਿਲੋ, ਤੇ ਆਪਾਂ ਮੋਟਾ ਮੋਟਾ ਹੁਣ ਆਹ ਰਲ ਰਹੇ ਦੁੱਧ ਵਾਲੀਆਂ ਹੋਈਆਂ ਮੈਸਾਂ ਦੁੱਧ ਦਿੰਦੀਆਂ ਨੇ ਜਾਂ ਵਿੱਚ ਉਹਨਾਂ ਨੂੰ ਦਾਣਾ ਵੱਧ ਪਾਉਣਾ ਪੈਂਦਾ। ਆਪਾਂ ਸਾਲ ਦੇ ਹਿਸਾਬ ਲਾਇਆ ਪੱਚੀ ਕੁ ਰੁਪਏ, ਮੰਨ ਲਾ ਸਤਾਈ ਕੁ ਰੁਪਏ ਵਿੱਚ ਹੀ ਪਹਾਈ ਭੂਈ ਦਾਣੇ ਦੀ ਲਾ ਕੇ ਤਿੰਨ ਸੌ ਪੈਂਹਠ ਰੁਪਏ ਦੇ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਸਾਲ 'ਚ, ਅਠਾਨਵੇਂ ਸੌ ਪਚਵੰਜਾ ਦਾ ਮੰਨ ਲਓ ਦਸ ਹਜ਼ਾਰ ਤੋਂ ਘੱਟ ਦਾਣਾ ਲੱਗ ਗਿਆ। ਤੇ ਇੱਕ ਕਿਲੋ ਖਲ ਰੋਜ਼ ਦੀ ਲਾਤੀ, ਇੱਕ ਕਿਲੋ ਖਲ ਭਿਉਂ ਦਿੰਦੇ ਆਪਾਂ ਦੁਪਹਿਰੇ, ਫੇਰ ਸੰਨੀ ਕਰਦੇ ਆ। ਮੰਨ ਕੇ ਚੱਲੋ ਇੱਕ ਮੱਝ ਦਾ ਖਰਚਾ ਦੱਸ ਰਿਹਾ ਏ, ਤੇ ਛੱਬੀ ਕੁ ਰੁਪਏ ਕਿਲੋ ਖਲ ਲਾਤੀ, ਕਿਉਂਕਿ ਮਿੱਤਰੋ ਖਲ ਦੀ ਜਿਹੜੀ ਬੋਰੀ ਆ ਤੇਰਾਂ ਚੌਦਾਂ ਸੌ ਦੀ ਆਉਂਦੀ ਆ ਹਨਾ, ਤੇਰਾਂ ਚੌਦਾਂ ਸੌ ਦੀ। ਤੇ ਇੱਕ ਕਿਲੋ ਖਲ ਜੇ ਰੋਜ਼ ਪਏ ਛੱਬੀ ਰੁਪਏ ਦੇ ਹਿਸਾਬ ਨਾਲ ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਚੁਰਾਨਵੇਂ ਸੌ ਨੱਬੇ ਦੀ ਖਲ ਹੋ ਗਈ। ਲੇਟੀ ਲਾ ਲਓ, ਲੇਟੀ ਹੁਣ ਐ ਤਾਂ ਹੈ ਨਹੀਂ ਮਤਲਬ ਕਿ ਆਪਾਂ ਵੀ ਮਤਲਬ ਜਿਹੜੇ ਦੁੱਧ ਰਲੀ ਨੇ ਉਹਨਾਂ ਨੂੰ ਪਾਈ ਜਾਵਾਂਗੇ ਜਾਂ ਦੂਜੇ ਮੈਸਾਂ ਖੜੀ ਨੇ। ਲੇਟੀ ਆਪਾਂ ਜਿਹੜੀ ਦੁੱਧ ਦਾ ਰਲੀ ਹੁੰਦੀ ਆ ਮੱਝ ਤੇ ਜਾਂ ਦੁੱਧ ਸੂਈ ਹੁੰਦੀ ਆ, ਐਦੂ ਬਾਅਦ ਚ ਪਾਉਣ ਲੱਗਦਾ ਚਾਰ ਕੁ ਮਹੀਨੇ ਆਪਾਂ ਲੇਟੀ ਪਾਉਣੇ ਆ। ਮੰਨ ਲਓ ਸਾਲ 'ਚ ਪੱਚੀ ਰੁਪਏ ਲੇਟੀ ਦਾ ਲਾਤਾ, ਇੱਕ ਸੌ ਵੀਹ ਦਿਨ ਹੁੰਦੇ ਨੇ ਚਾਰ ਮਹੀਨਿਆਂ 'ਚ, ਤੀਹ ਦਿਨਾਂ ਦਾ ਮਹੀਨਾ, ਤੇ ਤਿੰਨ ਹਜ਼ਾਰ ਦੀ ਲੇਟੀ ਹੋ ਗਈ। ਕੱਖ ਪੱਠੇ ਲਿਆਉਣੇ ਹੁਣ ਕਈ ਵੀਰ ਪਹਿਲਾਂ ਤਾਂ ਆਪਾਂ ਸਾਈਕਲ ਸੁੰਕਲ ਦੇ ਰੇਹੜੀਆਂ ਤੇ ਲਿਆਉਂਦੇ ਸੀ, ਹੁਣ ਮੋਟਰਸਾਈਕਲ ਹੀ ਚੱਕ ਦਿੰਦੇ ਨੇ ਬਾਈ, ਮੰਨ ਲਓ ਕਾਹਲੀ ਬਾਹਲੀ ਹੁੰਦੀ ਆ ਕਿ ਨਹੀਂ ਬੱਬੀ, ਮੋਟਰਸਾਈਕਲ ਦੇ ਕੱਖ ਕੁੱਖ ਲਿਆਉਂਦੇ ਨੇ, ਪੰਦਰਾਂ ਰੁਪਏ ਦਾ ਤੇਲ ਲਾਤਾ। ਹੁਣ ਕਈ ਵੀਰ ਆਖਣਗੇ ਜੇ ਦਸ ਮੱਝਾਂ ਹੋਣਗੇ ਫੇਰ ਵੀ ਕੱਖ ਹੋਣਗੇ, ਤਾਂ ਬੰਦਾ ਟਰੈਕਟਰ ਲੈ ਕੇ ਵੀ ਜਾਊਗਾ। ਜੇ ਖਰਚਾ ਪਾਣੀ ਲਾਤਾ ਵਿੱਚ ਦਾਤੀ ਦੂਤੀ ਸਾਰਾ ਕੁਛ, ਤਿੰਨ ਸੌ ਪੈਂਹਠ ਦਿਨ ਹੁੰਦੇ ਨੇ, ਪੰਦਰਾਂ ਰੁਪਏ ਦਾ ਤੇਲ ਇੱਕ ਦਿਨ ਦਾ, ਚੁਰੰਜਾ ਸੌ ਪਝੱਤਰ ਦਾ ਕੱਖ ਲਿਆਉਣੇ ਨੇ, ਪੱਠੇ ਜਿਹਨੂੰ ਕਹਿੰਦੇ ਨੇ ਮੱਝਾਂ ਖਾਤਰ। ਹੁਣ ਇਹਦੇ ਖਾਤਰ ਜ਼ਮੀਨ ਵੀ ਚਾਹੀਦੀ ਆ ਵਿਚਾਰੇ ਜਿਹੜੇ ਭਾਈਚਾਰਾ ਆਪਾਂ ਲੈਂਦੇ ਨੇ ਜ਼ਮੀਨ। ਹੁਣ ਕਿੱਲੇ 'ਚ ਛਿਆਨਵੇਂ ਵਿਸਵੇ ਹੁੰਦੇ ਨੇ, ਆਪਾਂ ਦਸ ਵਿਸਵੇ ਲਾਤੇ ਇੱਕ ਮੱਝ ਖਾਤਰ, ਕਿਉਂਕਿ ਉਹ ਸੂਈ ਵੀ ਹੁੰਦੀ ਨਾ, ਕੱਟਾ ਵੀ ਹੁੰਦਾ, ਕੱਖ ਆਪਾਂ ਖੁੱਲੇ ਬੀਜਦੇ ਹਾਂ। ਹੁਣ ਐ ਤਾਂ ਨਹੀਂ ਮਤਲਬ ਕਿ ਦੋ ਵਿਸਵੇ ਦੇ ਬੀਜ ਲਏ, ਚਰੀ ਬੀਜੀ ਆ ਤੇ ਉਹ ਵਾਢਾ ਲਾ ਲਿਆ, ਫਿਰ ਦੂਜੇ ਪਾਸੇ ਹੋਰ ਬੀਜਣੇ ਪੈਂਦੇ ਨੇ। ਦਸ ਵਿਸਵੇ ਦਾ ਚਾਹੀਦੇ ਨੇ, ਅੱਠ ਕੁ ਸੌ ਨੂੰ ਵਿਸਵਾ ਲਾਤਾ। ਇਹ ਕਿੱਲੇ ਦਾ ਰੇਟ ਆ। ਕਿੱਲਾ ਅੱਜ ਕੱਲ੍ਹ ਸਤੱਤਰ ਅਠੱਤਰ ਹਜ਼ਾਰ ਨੂੰ ਠੇਕੇ ਤੇ ਹੁੰਦਾ, ਕਈ ਥਾਵੇਂ ਅੱਸੀ ਅੱਸੀ ਨੂੰ, ਆਪਾਂ ਵਿਚਾਰਲਾ ਰੇਟ ਦੱਸਦੇ ਨੇ, ਕਈ ਥਾਵੇਂ ਸੱਤਰ ਹਜ਼ਾਰ ਨੂੰ ਵੀ ਠੇਕਾ ਚੱਲਦਾ, ਕਈ ਥਾਵੇਂ ਅੱਸੀ ਹਜ਼ਾਰ ਨੂੰ ਵੀ ਠੇਕਾ। ਆਪਾਂ ਛਿਹੱਤਰ ਹਜ਼ਾਰ ਠੇਕੇ ਦੇ ਹਿਸਾਬ ਨਾਲ ਲਾਤਾ, ਇੱਕ ਵਿਸਵੇ ਦਾ ਰੇਟ ਅੱਠ ਸੌ ਨੂੰ ਮਿਲੂਗਾ ਨਾ ਠੇਕੇ ਤੇ। ਦਸ ਵਿਸਵੇ ਅੱਠ ਹਜ਼ਾਰ ਦਾ ਵਾਹਣ ਹੋ ਗਿਆ ਠੇਕਾ ਜਿਹੜਾ ਦੇਣਾ। ਚਰੀ, ਬਾਜਰਾ, ਬਰਸੀਨ, ਹੁਣ ਜਿਹੜਾ ਇਹਦਾ ਬੀਜ ਆਊ, ਬੀਜ ਲਿਆਉਣਾ ਪੈਂਦਾ ਆਪਾਂ ਬੀਜਣ ਖਾਤਰ, ਚਰੀ, ਟਾਂਡਾ, ਬਾਜਰਾ, ਬਰਸੀਨ ਦੋ ਹਜ਼ਾਰ ਦਾ ਆ ਗਿਆ ਹਨਾ। ਤੇ ਟਰੈਕਟਰ ਦੀ ਵਹਾਈ, ਹੁਣ ਤਾਂ ਟਰੈਕਟਰ ਦੀ ਬਈ ਹਜ਼ਾਰ ਰੁਪਏ ਲਾਤਾ ਮੈਂ ਸਾਲ ਚ, ਮੰਨ ਲਓ ਤਿੰਨ ਚਾਰ ਸੌ ਦਾ ਤੇਲ ਦੋ ਵਾਰੀ ਇੱਕ ਵਾਰੀ ਚ ਫੂਕ ਕਹਿੰਦਾ ਦੁਬਾਰੇ ਫੇਰ ਬੀਜਦਾ। ਕਈ ਵਾਰੀ ਮੀਂਹ ਪੈ ਜੇ ਜੇ ਉਦੋਂ ਬੀਜ ਵੀ ਖਰਾਬ ਹੋ ਜਾਂਦਾ, ਫਿਰ ਆਪਾਂ ਨੂੰ ਵਾਹੁਣ ਵੀ ਦੁਬਾਰੇ ਜਾਣਾ ਪੈਂਦਾ ਹੁੰਦਾ। ਇਹ ਮਾਰਾਂ ਹੋ ਗਈਆਂ, ਇਹ ਵੀ ਆਪਾਂ ਤਾਂ ਮੋਟਾ ਹਿਸਾਬ ਲਾ ਵੀ ਹਜ਼ਾਰ ਰੁਪਏ ਦਾ ਤੇਲ ਖਾ ਗਿਆ ਕੱਖ ਦਸ ਵਿਸਵੇ ਮੰਨ ਲਾ ਵਾਹ ਕੇ ਬੀਜਣ ਤੇ ਨਾ।
ਆਹ ਵੀ ਮਿੱਤਰੋ ਵਧੀਆ ਚੀਜ਼ ਲਾਈ ਮੈਂ, ਨਹਾਈ ਯੂਨਿਟ। ਨਹਾ ਮਤਲਬ ਕਿ ਮੱਝ ਨੂੰ ਨਮਾਉਣੇ ਨਮੂਣੇ ਜਦੋਂ ਆਪਾਂ ਪਾਣੀ ਪੀਣਾ, ਮੋਟਰ ਚੱਲਦੀ ਆ, ਕਾਸੇ ਚੀਜ਼ ਦਾ ਬਿੱਲ ਆ ਗਿਆ ਹਨਾ। ਹੁਣ ਤਾਂ ਮੋਟਰਾਂ ਮੰਨ ਲਓ ਲੰਬੀ ਚਲਾਉਂਦੇ ਨੇ, ਗੋਹਾ ਗੋਹਾ ਚੱਕਦੇ ਨਹੀਂ, ਮਤਲਬ ਕਿ ਰੇੜ ਰੋੜ ਹੀ ਦਿੰਦੇ ਨੇ ਅੱਜ ਕੱਲ੍ਹ। ਪਰ ਉਹ ਮੰਨ ਲਓ ਛੇ ਰੁਪਏ ਯੂਨਿਟ ਲਾਤਾ, ਮੰਨ ਲਓ ਸੱਤ ਰੁਪਏ ਵੀ ਹੋਊ, ਪੰਜ ਰੁਪਏ ਹੋਊ ਕਿਤੇ, ਤਾਂ ਤਿੰਨ ਸੌ ਪੈਂਹਠ ਦਿਨਾਂ 'ਚ ਇੱਕੀ ਸੌ ਨੱਬੇ ਦੀ ਬਿਜਲੀ ਮੱਚ ਗਈ। ਢਿੱਲ ਮੱਠ ਸੰਗਲ ਦੁੱਧ ਰਲੀ, ਹੁਣ ਸੰਗਲ ਵੀ ਟੁੱਟਦੇ ਨੇ, ਦੁੱਧ ਵੀ ਰਲਦੇ ਆ, ਢਿੱਲ ਮੱਠ ਵੀ ਹੁੰਦੀ ਰਹਿੰਦੀ ਆ। ਇਹ ਖੈਰ ਮਾਰਾਂ ਆਪਾਂ ਗਿਣਤੀ 'ਚ ਨਹੀਂ ਆਉਂਦੀਆਂ, ਕਈ ਮੱਝਾਂ ਦੇ ਮਾਰ ਹੀ ਪੈ ਜਾਂਦੇ ਵਿਚਾਰਿਆਂ ਦੀਆਂ, ਮੱਝਾਂ ਹੀ ਚੱਲ ਜਾਂਦੇ ਨੇ, ਉਹਨਾਂ ਨੂੰ ਤਾਂ ਲੱਖ ਰੁਪਏ ਸਿੱਧਾ ਘਾਟਾ ਪੈ ਗਿਆ। ਇਹ ਆਪਾਂ ਉਹ ਲਾਇਆ ਮੀਡੀਅਮ ਜਿਹਾ ਹਿਸਾਬ, ਜੇ ਠੀਕ ਚੱਲੀ ਜਾਵੇ ਮੱਝ ਹਨਾ। ਢਿੱਲ ਮੱਠ ਸੰਗਲ ਦੁੱਧ ਰਲੀ ਤਿੰਨ ਹਜ਼ਾਰ ਰੁਪਏ ਲੱਗ ਗਿਆ ਵਿੱਚ ਹੀ ਹਨਾ। ਤੇ ਹੁਣ ਸੰਭਾਈ ਹੋ ਗਈ, ਸੰਭਾਈ ਦਾ ਖਰਚਾ ਇਹ ਲਾਇਆ ਵੀ ਮਤਲਬ ਕਿ ਜਿਹੜਾ ਬੰਦਾ ਇਹਨੂੰ ਸਾਂਭਦਾ, ਜਿਹੜਾ ਬੰਦਾ ਜਿਹਦੇ ਤੇ ਮੱਝਾਂ ਨੇ ਹੁਣ ਘਰ ਵਾਲਾ, ਉਹ ਤਾਂ ਉਹਦਾ ਖਰਚਾ ਜੋੜਦਾ ਹੀ ਨਹੀਂ, ਸਾਰੀ ਦਿਹਾੜੀ ਤੜਕੇ ਆ ਜਾਂਦਾ ਵਿਚਾਰਾ, ਇਹ ਤੋਂ ਬਾਅਦ ਸੁੰਬਰਦਾ ਤੇ ਮੱਝਾਂ ਨੂੰ ਕੱਖ ਸੰਨੀ ਰਲਾਉਂਦਾ, ਦਿਨੇ ਫੇਰ ਸੰਨੀ ਸੁੰਨੀ ਰਲਾਉਂਦਾ, ਕੱਖ ਵੱਢਣ ਵਗ ਜਾਂਦਾ, ਫਿਰ ਨਮਾਉਂਦਾ, ਕਿੰਨੀ ਦਿਹਾੜੀ ਹੋ ਗਈ ਦੇਖੋ ਉਹ। ਪਰ ਜੇ ਆਪਾਂ ਸਵੇਰੇ ਸ਼ਾਮ ਉਹ ਦੋ ਘੰਟੇ ਕੰਮ ਕਰਦਾ ਮੱਝਾਂ ਦੇ, ਚਾਰ ਘੰਟੇ ਹੋ ਗਏ, ਪੰਜਾਹ ਕੁ ਰੁਪਏ ਦਿਨ ਦੇ ਲਾਤੇ। ਜੇ ਪੰਜ ਸੌ ਰੁਪਏ ਦਸ ਘੰਟੇ ਕੰਮ ਕਰਦਾ ਪੰਜ ਸੌ ਲੈਂਦਾ, ਤਾਂ ਪੰਜਾਹ ਕੁ ਦੋ ਘੰਟਿਆਂ ਦਾ ਲਾਤਾ, ਤਿੰਨ ਸੌ ਪੈਂਹਠ ਦਿਨ ਹੁੰਦੇ ਨੇ ਸਾਲ 'ਚ, ਅਠਾਰਾਂ ਵੀਹ ਹਜ਼ਾਰ ਦਾ ਤਾਂ ਬੰਦਾ ਵੀ ਕੰਮ ਕਰਦਾ, ਮਤਲਬ ਅਠਾਰਾਂ ਹਜ਼ਾਰ ਢਾਈ ਸੌ ਰੁਪਏ ਦਾ ਤਾਂ ਮੱਝ ਤੇ ਇੱਕ ਮੱਝ ਦੇ ਮੰਨ ਲਾ ਜੇ ਆਪਦੀ ਦਿਹਾੜੀ ਲਾਵੇ, ਪਰ ਬੰਦਾ ਜੋੜਦਾ ਨਹੀਂ ਇਹ ਚੀਜ਼ਾਂ। ਤੇ ਇਹਦੇ ਬਾਅਦ ਚ ਮਿੱਤਰੋ ਇਹ ਖਰਚਾ ਆ ਗਿਆ ਮੱਝ ਤੇ ਮੰਨ ਲਓ ਉਨਾਨਵੇਂ ਹਜ਼ਾਰ ਛੇ ਸੌ ਪੈਂਤੀ, ਮਤਲਬ ਕਿ ਨੱਬੇ ਹਜ਼ਾਰ, ਨੱਬੇ ਕੁ ਹਜ਼ਾਰ ਖਰਚਾ ਆਉਂਦਾ ਇੱਕ ਮੱਝ ਤੇ, ਮੰਨ ਲਾ ਖਾ ਜਾਂਦੀ ਆ ਜਿਹੜਾ ਸਾਰਾ ਕੁਛ ਲਟਰਮ ਪਟਰਮ। ਇਹ ਤੋਂ ਬਾਅਦ 'ਚ ਮਿੱਤਰੋ ਬਚਤ, ਹੁਣ ਬਚਤ ਵੀ ਦੱਸਦਾ ਮੱਝ ਤੋਂ ਬਚਤ ਕੀ ਆ। ਇੱਕ ਮੱਝ ਦੀ ਮਤਲਬ ਜਿਹੜੀ ਟਰਾਲੀ ਆ ਰੇਹ ਰੂ ਦੀ ਹਜ਼ਾਰ ਰੁਪਏ ਵਿਕਦੀ ਹੋਊ, ਦੋ ਟਰਾਲੀਆਂ ਹੋ ਗਈਆਂ ਤਾਂ ਦੋ ਹਜ਼ਾਰ ਦਾ ਰੇਹ ਆ ਮੱਝ ਤੋਂ, ਰੇਹ ਜਿਹੜਾ ਰੂੜੀ ਦਾ ਵਧੀਆ ਵਿਕਦਾ। ਹੁਣ ਮੱਝ ਆਪਾਂ ਕਈ ਮਹੀਨੇ ਮੱਝਾਂ ਦਸ ਮਹੀਨੇ ਅੱਠ ਮਹੀਨੇ ਦੁੱਧ ਦਿੰਦੇ ਨੇ, ਕਈ ਪੰਜ ਮਹੀਨੇ ਦਿੰਦੇ ਨੇ, ਆਪਾਂ ਸੱਤ ਕੁ ਮਹੀਨੇ ਜੇ ਦੁੱਧ ਕੋਈ ਮੱਝ ਦੇਵੇ, ਐ ਨਹੀਂ ਹੈਗਾ ਵੀ ਆਪਾਂ ਪੰਦਰਾਂ ਲੀਟਰ ਦੇਈ ਜਾਂਦੇ ਆ ਦੁੱਧ, ਉਹ ਵੀ ਨਹੀਂ, ਜਿਹੜੀ ਮੱਝ ਸੱਤ ਕੁ ਲੀਟਰ ਦੇਵੇ ਹਨਾ। ਪਹਿਲੇ ਮਹੀਨੇ ਜਦੋਂ ਮੱਝ ਸੂ ਪਈ ਉਦੋਂ ਜਿਹੜਾ ਉਹ ਦੁੱਧ ਦਊਗਾ ਪੰਜ ਕੁ ਲੀਟਰ ਦਿੰਦੀ ਆ ਮੰਨ ਲਓ, ਉਹ ਲੂਹਾ ਜਿਹਾ ਦੁੱਧ ਹੁੰਦਾ, ਘੱਟ ਹੀ ਪੈਂਦਾ, ਕਦੇ ਪੰਜਾਹ ਪੈਂਦਾ ਕਦੇ ਸੱਠ ਪੈਂਦਾ। ਇੱਕ ਮਹੀਨਾ ਤਾਂ ਐਂ ਤੰਗ ਜਿਹਾ ਕਰਦੇ ਆਪਾਂ ਕਹਿੰਦਾ ਲੇਟੀ ਲੂਟੀ ਪਾਓ ਵਧਾਓ ਤੇ ਇੱਧਰ ਲੇਟੀ ਲੂਟੀ ਵਧਾਓ ਫਿਰ ਦੁੱਧ ਵਧੂ। ਉਹ ਸੱਠ ਕੁ ਰੁਪਏ ਆਉਂਦਾ, ਤਿੰਨ ਸੌ ਦਾ ਦਿਨ ਦਾ ਦੁੱਧ ਦਿੰਦੀ ਆ ਮੱਝ ਪਹਿਲੇ ਮਹੀਨੇ, ਮੰਨ ਲਓ ਇੱਕ ਦਿਨ 'ਚ ਤਿੰਨ ਸੌ ਰੁਪਏ ਦਾ ਦਿੰਦੀ ਆ, ਤੀਹ ਦਿਨ ਹੁੰਦੇ ਨੇ ਇੱਕ ਮਹੀਨੇ 'ਚ ਨੌ ਹਜ਼ਾਰ ਦਾ ਪਹਿਲੇ ਮਹੀਨੇ ਦੁੱਧ ਦੇ ਦਿੰਦਾ, ਚਾਹੇ ਪੀ ਲਿਆ ਚਾਹੇ ਆਪਾਂ ਰੱਖ ਲਿਆ, ਇਹ ਬਚਤ ਆ ਨੌ ਹਜ਼ਾਰ ਆ ਹੋ ਗਿਆ, ਦੋ ਹਜ਼ਾਰ ਦਾ ਰੇਹ ਹੋ ਗਿਆ ਨਾ। ਫਿਰ ਛੇ ਮਹੀਨੇ ਹੋਰ ਦੁੱਧ ਦਿੰਦੀ ਆ ਜਿਹੜੀ, ਤਾਂ ਉਹ ਸੱਤ ਲੀਟਰ ਦਈ ਜਾਂਦੀ ਆ, ਮੰਨ ਲਓ ਚਾਰ ਲੀਟਰ ਤੜਕੇ, ਤਿੰਨ ਲੀਟਰ ਅੱਠ ਨੇ ਸ਼ਾਮ ਨੂੰ। ਪਰ ਅੱਜ ਕੱਲ੍ਹ ਮੱਝਾਂ ਹਟ ਜਾਂਦੀਆਂ ਨੇ, ਮਗਰ ਮੂਹਰੇ ਲੱਤਾਂ ਹੀ ਮਾਰੀ ਜਾਂਦੇ ਨੇ। ਤੇ ਪਰ ਜੇ ਸੱਤ ਕੁ ਲੀਟਰ ਵਧੀਆ ਮੱਝ ਦੁੱਧ ਦਿੰਦੀ ਆ ਦਿਨ ਦਾ, ਤਾਂ ਸੱਤਰ ਰੁਪਏ ਲੀਟਰ ਪਈ ਜਾਂਦਾ, ਕਈ ਦਾ ਅੱਸੀ ਵੀ ਪੈ ਜਾਂਦਾ, ਕਈ ਦਾ ਸੱਠ ਵੀ ਰਹਿੰਦਾ, ਸੱਤਰ ਰੁਪਏ ਲੀਟਰ। ਤੇ ਚਾਰ ਸੌ ਨੱਬੇ ਰੁਪਏ ਦਾ ਜਾਂ ਪੰਜ ਸੌ ਰੁਪਏ ਦਾ ਦਿਨ ਦਾ ਦੁੱਧ ਫਿਰ ਮੱਝ ਪ- ਦੇਈ ਜਾਂਦੀ ਹੈ, ਚਾਹੇ ਆਪਾਂ ਰੱਖ ਲਈਏ, ਘਿਓ ਬਣਾ ਲਈਏ, ਚਾਹੇ ਡਾਇਰੀ 'ਚ ਪਾ ਦਈਏ। ਚਾਰ ਸੌ ਨੱਬੇ ਦਾ, ਜੇ ਚਾਰ ਸੌ ਨੱਬੇ ਰੁਪਏ ਦਾ ਦੁੱਧ ਇੱਕ ਸੌ ਅੱਸੀ ਦਿਨ ਦਿੰਦੀ ਹੈ, ਇੱਕ ਸੌ ਅੱਸੀ ਦਿਨ ਪਤਾ ਛੇ ਮਹੀਨੇ ਤੇ ਇੱਕ ਮਹੀਨਾ, ਮਤਲਬ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਸੱਤ ਕੁ ਮਹੀਨੇ ਮੱਝ ਦੁੱਧ ਦਿੰਦੀ ਹੈ ਜੇ ਇੱਕ ਸੌ ਅੱਸੀ ਦਿਨ, ਚਾਰ ਸੌ ਨੱਬੇ ਇੱਕ ਦਿਨ ਦਾ ਹੁੰਦਾ, ਅਠਾਸੀ ਹਜ਼ਾਰ ਦੋ ਸੌ ਦਾ ਦੁੱਧ ਛੇ ਮਹੀਨਿਆਂ 'ਚ ਮੱਝ ਨੇ ਦੇਤਾ ਹੋਰ ਹਨਾ। ਇਹਦੇ ਬਾਅਦ 'ਚ ਕੱਟਾ ਕੱਟੀ ਵੀ ਜਿਹੜਾ ਹੁੰਦਾ, ਜਦੋਂ ਆਪਾਂ ਵੱਡਾ ਕਰਕੇ ਵੇਚਦੇ, ਜਦੋਂ ਮੱਝ ਹਟ ਜਾਂਦੀ ਆ ਤੇ ਇਹਦੇ ਬਾਅਦ 'ਚ ਦੁਬਾਰੇ ਸੂਣ ਵਾਲੇ ਹੁੰਦੇ, ਫਿਰ ਆਪਾਂ ਪਿਛਲਾ ਕੱਟਾ ਕੱਟੀ ਵੇਚ ਦਿੰਦੇ ਆ। ਉਹ ਵੀ ਆਪਾਂ ਮੈਂ ਬਾਹਲਾ ਨਹੀਂ ਲਾਇਆ, ਕਈ ਵਾਰੀ ਮਾਰੂ ਮਾੜੇ ਨਿਕਲ ਜਾਂਦੇ ਨੇ ਕੱਟੇ, ਪੰਦਰਾਂ ਕੁ ਹਜ਼ਾਰ ਦਾ ਵੇਚਤਾ ਬੰਦੇ ਨੇ, ਵੀਹ ਹਜ਼ਾਰ ਦਾ ਵੀ ਵੇਚ ਦਿੰਦਾ, ਪੰਦਰਾਂ ਦਾ ਵੀ ਵੇਚ ਦਿੰਦਾ। ਇੱਥੇ ਮਾਰਾਂ ਵੀ ਲਾਈਆਂ ਨੇ ਨਾ ਢਿੱਲ ਮੱਠ, ਇਸ ਲਈ ਮੈਂ ਵੇਚ ਕੇ ਪੰਦਰਾਂ ਹਜ਼ਾਰ ਲਿਖਿਆ, ਪੰਦਰਾਂ ਹਜ਼ਾਰ ਲਿਖਿਆ।
ਤੇ ਮੰਨ ਕੇ ਚੱਲ ਇੱਕ ਲੱਖ ਚੌਦਾਂ ਹਜ਼ਾਰ ਦੋ ਸੌ ਰੁਪਈਆ, ਮੰਨ ਲਓ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਮੱਝ ਤੇ ਮੱਝ ਚੋਂ ਫਾਇਦਾ ਹੁੰਦਾ ਤੇ ਖਰਚਾ ਹੁੰਦਾ ਉਨਾਨਵੇਂ ਹਜ਼ਾਰ ਛੇ ਸੌ ਪੈਂਤੀ, ਨੱਬੇ ਹਜ਼ਾਰ ਖਰਚਾ ਹੁੰਦਾ, ਚੌਵੀ ਹਜ਼ਾਰ ਪੰਜ ਸੌ ਪੈਂਹਠ ਰੁਪਏ ਸਾਲ ਦੇ ਬਚ ਜਾਂਦੇ ਨੇ ਜੇ ਮੱਝ ਰੱਖੂ ਬੰਦਾ। ਮੱਝ ਰੱਖਣ 'ਚ ਤਾਂ ਹੀ ਫਾਇਦਾ ਜੇ ਆਪਣੀ ਸਾਂਭ ਸੰਭਾਲ ਕਰਾਂਗੇ। ਜਿੰਨਾ ਕਿ ਨਹੀਂ ਦੇਖੂਗਾ ਨਹੀਂ ਬੰਦਾ, ਸਾਰਾ ਦਿਨ ਕੁਛ ਨਹੀਂ ਕਰੂ, ਨਵਾਊ ਧਵਾਊ ਨਹੀਂ, ਤਾਂ ਨਹੀਂ ਦੁੱਧ ਦਿੰਦੀਆਂ, ਤਾਂ ਫਿਰ ਦੁੱਧ ਘਟੂਗਾ, ਦੁੱਧ ਉਹੀ ਪੰਜ ਲੀਟਰ ਤੇ ਰਹਿ ਜੂ। ਖਰਚਾ ਆਪਾਂ ਛਿੱਟੀ ਗਏ ਲੇਟੀ ਸਮਾਂ ਦੇ ਉਲਕਾ ਤੂੜੀ ਨਹੀਂ ਝਾੜ ਕੇ ਪਾਉਣੀ, ਕੁਛ ਨਹੀਂ ਕਰਨਾ, ਫੇਰ ਮੱਝਾਂ ਬਿਮਾਰ ਹੁੰਦੀਆਂ ਨੇ, ਫਿਰ ਇੱਧਰ ਖਰਚਾ ਵੱਧ ਜੂ। ਪਰ ਜਿਹੜਾ ਬੰਦਾ ਜਿਵੇਂ ਇਹ ਸੰਭਾਲ ਕਰਦਾ ਬਾਈ ਬੱਬੀ ਸਾਡਾ ਹਰੀਗੜ੍ਹ ਵਾਲਾ ਮੇਰਾ ਮਿੱਤਰ, ਤਾਂ ਵੀ ਤਾਂ ਬਚਤ ਹੁੰਦੇ ਆ, ਬਹੁਤ ਮਿੱਤਰੀ ਕਰਦੇ ਨੇ ਸੰਭਾਲ, ਫਿਰ ਬਚਤ ਹੁੰਦੀ ਵੇ ਮੱਝਾਂ ਤੋਂ। ਜੇ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।